ਬੰਗਾਲੀ ਜਲਸਾ ਕਮੇਟੀ ਗੁਰੂ ਬਾਜ਼ਾਰ ਵੱਲੋਂ ਆਪਣੇ ਪੈਗੰਬਰ ਦੀ ਯਾਦ ਵਿੱਚ 20ਵਾਂ ਸਾਲਾਨਾ ਜਲਸਾ ਮਦਰਸਾ ਜੀਨਤੁਲ ਇਸਲਾਮ, ਜਾਮਾ ਮਸਜਿਦ ਖੈਰੁਦੀਨ ਹਾਲ ਬਾਜ਼ਾਰ ਵਿਖੇ 30 ਨਵੰਬਰ ਨੂੰ ਕਰਵਾਇਆ ਗਿਆ। ਇਸ ਮੌਕੇ ਕੌਂਸਲਰ ਵਿਕਾਸ ਸੋਨੀ, ਸਵਰਨਕਾਰ ਸੰਘ ਵਨ ਪੰਜਾਬ ਦੇ ਪ੍ਰਧਾਨ ਅਸ਼ਵਨੀ ਕੁਮਾਰ ਨਾਮੇ ਸ਼ਾਹ, ਕੌਂਸਲਰ ਗੌਰਵ ਗਿੱਲ, ਰਾਜਿੰਦਰ ਕੁਮਾਰ ਜੱਜ, ਆਲ ਮੁਸਲਿਮ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਮਾਨਿਕ ਅਲੀ, ਰਵੀਕਾਂਤ ਉਚੇਚੇ ਤੌਰ ਤੇ ਪੁੱਜੇ ਅਤੇ ਕਮੇਟੀ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ।
ਇੱਕ ਸੈਕਿੰਡ ਬਾਅਦ, ਇੱਕ ਮਿੰਟ ਜੀ, ਇੱਕ ਸੈਕਿੰਡ। ਉਹਨਾਂ ਦੀ ਟੀਮ ਦੇਖ ਸਕਦੇ ਹੋ, ਨਾਮੇ ਸ਼ਾਹ ਜੀ ਦੀ ਪੰਜਾਬ ਪ੍ਰਧਾਨ ਇੱਥੇ ਪਹੁੰਚੇ, ਉਹਨਾਂ ਨੂੰ ਫੁੱਲਾਂ ਦਾ ਗੁਲਦਸਤਾ ਦੇ ਕੇ ਦੇਖ ਸਕਦੇ ਹੋ ਸਨਮਾਨਿਤ ਕੀਤਾ ਜਾ ਰਿਹਾ ਨਾਸਿਰ ਜੀ ਵੱਲੋਂ, ਮੁਨੀਰ ਜੀ ਵੱਲੋਂ।
ਸੋ ਬੜੇ ਲੰਬੇ ਸਮੇਂ ਤੋਂ ਅੱਜ 20ਵਾਂ ਜਲਸਾ ਜਿਹੜਾ ਬੰਗਾਲੀ ਮੁਸਲਿਮ ਭਾਈਚਾਰ ਸਾਡੇ ਜਿਹੜੇ ਭਰਾ ਨੇ, ਉਹ ਹਰ ਸਾਲ ਹੀ ਇਹ ਜਲਸਾ ਕਰਦੇ ਨੇ। ਸੋ ਮੈਨੂੰ ਹਮੇਸ਼ਾ ਇੱਥੇ ਆ ਕੇ ਮੌਕਾ ਵੀ ਮਿਲਦਾ, ਸਾਰਿਆਂ ਦੇ ਦਰਸ਼ਨ ਵੀ ਕਰੀਦੇ ਔਰ ਆਸ਼ੀਰਵਾਦ ਵੀ ਲਈਦਾ ਹੈ ਔਰ ਪਰਮਾਤਮਾ ਦੇ ਅੱਗੇ ਇਹ ਅਰਦਾਸ ਕਰੀਦੀ ਹਮੇਸ਼ਾ ਅੱਲਾਹ ਤਾਲਾ ਦੇ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਰੱਖਣ। ਅਸੀਂ ਇਸੇ ਤਰੀਕੇ ਨਾਲ ਆਪਣੇ ਸ਼ਹਿਰ ਦੀ, ਦੇਸ਼ ਦੀ ਤਰੱਕੀ ਵਾਸਤੇ ਇਕੱਠੇ ਹੋ ਕੇ, ਰਲ ਮਿਲ ਕੇ ਅਸੀਂ ਆਪਣੀ ਦੇਸ਼ ਦੀ ਤਰੱਕੀ ਕਰ ਸਕੀਏ। ਸੋ ਸਾਡੇ ਸਾਰੇ ਮੀਆਂ ਜੀ ਹਮੇਸ਼ਾ ਹੀ, ਚਾਹੇ ਕੋਈ ਈਦ ਦਾ ਪ੍ਰੋਗਰਾਮ ਹੁੰਦਾ, ਚਾਹੇ ਜਲਸਾ ਹੁੰਦਾ, ਕੋਈ ਵੀ ਪ੍ਰੋਗਰਾਮ ਹੁੰਦਾ, ਸਾਨੂੰ ਨਿਯੋਤਾ ਦਿੰਦੇ ਨੇ। ਅਸੀਂ ਸਾਰੇ, ਸਾਡੇ ਪ੍ਰਧਾਨ ਰਵੀਕਾਂਤ ਜੀ ਨੇ, ਮੀਆਂ ਜੀ ਨੇ, ਰਾਜਨ ਖੰਨਾ ਜੀ ਨੇ, ਚੌਹਾਨ ਸਾਹਿਬ ਨੇ, ਸੋ ਅਸੀਂ ਸਾਰੇ ਹਮੇਸ਼ਾ ਇੱਥੇ ਇਕੱਠੇ ਹੋ ਕੇ ਆਉਂਦੇ ਹਾਂ ਔਰ ਆਸ਼ੀਰਵਾਦ ਲੈ ਕੇ ਜਾਂਦੇ ਹਾਂ। ਔਰ ਫਿਰ ਇੱਕ ਗੱਲ ਕਵਾਂਗਾ ਕਿ ਅਸੀਂ ਸਾਰੇ ਦੇਸ਼ ਵਾਸੀ, ਸਾਰੇ ਸ਼ਹਿਰ ਵਾਸੀ ਇਕੱਠੇ ਹੋਏ ਹਾਂ। ਇਕੱਠੇ ਰਹਿ ਕੇ ਸਾਡਾ ਦੇਸ਼ ਤਰੱਕੀ ਕਰ ਸਕਦਾ, ਸਾਡਾ ਸ਼ਹਿਰ ਤਰੱਕੀ ਕਰ ਸਕਦਾ, ਸਾਡੇ ਪਰਿਵਾਰ ਤਰੱਕੀ ਕਰ ਸਕਦੇ ਨੇ।
ਇਹ ਮੈਂ ਦੇਖ ਰਿਹਾ 20 ਸਾਲ ਤੋਂ ਇਹ ਹਰ ਸਾਲ ਦੇ ਸਾਲ ਇਸੇ ਤਰ੍ਹਾਂ ਜਲਸਾ ਹੁੰਦਾ ਕਿ ਇਹਨਾਂ ਦੀ ਸੇਵਾ ਭਾਵ ਮੈਂ ਵੇਖਦਿਆਂ ਇਹ ਗੁਰੂ ਬਾਜ਼ਾਰ ਦੀ ਸਾਡੀ ਟੀਮ, ਜਿੰਨੇ ਬੰਗਾਲੀ ਭਰਾ ਸਾਡੇ ਨੇ, ਇਹਦੇ ਇੱਥੇ ਦੇ ਸੇਵਾ ਹਰ ਸਾਲ ਦੀ ਸਾਲ ਕਰਦੇ ਆ। ਕਿਤੇ ਬਾਜ਼ਾਰ 'ਚ ਕਿਸੇ ਬੰਗਾਲੀ ਭਰਾ ਨੂੰ ਇਹੋ ਜਿਹੀ ਔਕੜ ਆਏ, ਇਹ ਟੀਮ ਹਰ ਤਰ੍ਹਾਂ ਦੀ ਸੇਵਾ ਕਰਦੀ ਏ। ਕੋਈ ਮਾੜੇ ਬੰਦੇ ਦੇ ਕੋਈ ਮਾੜਾ ਟਾਈਮ ਆ ਜੇ ਜਾਂ ਕਦੇ ਉਹਦੇ 'ਤੇ ਕੋਈ ਗਲਤ ਕੰਮ ਹੋ ਜੇ, ਉਹਦੇ ਨਾਲ ਖਲੋ ਕੇ ਕੋਲੋਂ ਪੈਸੇ ਲਾ ਕੇ ਉਹਦੀ ਮਦਦ ਇਹ ਕਰਦੇ ਨੇ। ਰਾਤ ਦਿਨ ਹਰ ਬੰਦੇ ਦੀ ਸੇਵਾ 'ਚ ਇਹ ਬੈਠੇ ਨੇ। ਇਹ ਟੀਮ ਨੂੰ ਮੈਂ ਮਕੀ ਆਪਣੇ ਵੱਲੋਂ ਬਹੁਤ ਮਕੀ ਮੁਬਾਰਕਬਾਦ ਦੇਣਾ ਚਾਹਾਂਗਾ। ਇਹ ਹਰ ਦੇ ਸਾਲ ਜਿੱਦਾਂ ਇਹ ਸੇਵਾ ਕਰਦੇ ਨੇ ਇਸ ਜਲਸੇ ਦੀ, ਇਹ ਬਹੁਤ ਵੇਖ ਕੇ ਸਾਨੂੰ ਖੁਸ਼ੀ ਹੋਈ ਹੈ।